ਰੱਖੀਏਗਾ ਹਾਂਜੀ ਹੋਲਡ ਰੱਖਿਆ ਜੀ ਅ ਵੀ ਦੇ ਕੰਨਾ ਜਦ ਤੱਕ ਮੰਗ ਰੱਖਿਓ ਉਹ ਇਧਰ ਆਦਾ ਜੀ ਇੱਕ ਸਾਹਮਣੇ ਇੱਕ ਵਾਰਟ ਇੱਕ ਮਿੰਟ ਠੀਕ ਹੈ ਇੱਕ ਮਿੰਟ ਯਾਰ ਯਸੋ ਉਹ ਵਧਾਤਾ ਹੱਥੋਂ ਉਹ ਨਹੀਂ ਜਾਂਦਾ ਸੰਗਰਾਮ ਕੀ ਹੋ ਰਿਹਾ ਹੈ ਇਹੜੇ ਵਾਰ ਵੀਡੀਓ ਬਣਾ ਰਹੇ ਹਾਂ ਅਜੇ ਪਜੀ ਤੁਹਾਡੇ ਬੰਦੇ ਵੀਡੀਓ ਬਣਾ ਰਹੇ ਹਾਂ ਆਹ ਜੀ ਦੇਖੋ ਆਹ ਬਣਾ ਰਹੇ ਹਾਂ ਨਾ ਬਹੁਤ ਸਾਰੇ ਸਵਾਗਤ ਆਏ ਆਪਾਂ ਆਏ ਆ ਗੇੜੇ ਪ੍ਰਸੰਗ ਮੰਨਾ ਆ ਗਾੜੀ ਬਹੁਤ ਬਹੁਤ ਬੰਦੇ ਵਧੀਆ ਵਧੀਆ ਛਡਾਲ ਹੋਣਗੇ ਜੀ ਸਫਾਈ ਦਾ ਵੀ ਧਿਆਨ ਹੋਰ ਬਕਰੀਆਂ ਦੇ ਧੋਲੇ ਉਹ ਹਰ ਤਰ੍ਹਾਂ ਦੀ ਮਨਿਆਣੀ ਦੀ ਦੁਕਾਨਾਂ ਕਹਤੇ ਤੁਹਾਨੂੰ ਮਿਲ ਜਾਣਾ ਜਿਹੜਾ ਜਿਹੜਾ ਫੂਡ ਦਿੱਤਾ ਜਾਏਗਾ ਬਿਲਕੁਲ ਕਲੀਅਰ ਦਿੱਤਾ ਜਾਏਗਾ ਪਬਲਿਕ ਨੂੰ ਕੋਈ ਦਿੱਕਤ ਨਹੀਂ ਆਏਗੀ ਸਰ ਜੀ ਬਿਲਕੁਲ ਫਰੈਸ਼ ਫੂਡ ਆਏਗਾ ਠੀਕ ਹੈ ਠੀਕ ਹੈ ਤਾਂ ਕਿ ਇਸ ਮੇਲੇ ਦੇ ਵਿੱਚ ਵੱਧ ਤੋਂ ਵੱਧ ਲੋਕ ਸ਼ੁਰੂ ਦੇ ਜਿਹੜੇ ਦਿਨ ਉਹਨਾਂ ਦੇ ਵਿੱਚ ਆਣ ਕਿਉਂਕਿ ਜਿਹੜੇ ਪਹਿਲੇ ਸ਼ੁਰੂ ਦੇ 3 ਦਿਨਾਂ ਦੀ ਕਮਾਈ ਹੋਊਗੀ ਉਹ ਜਿੰਨਾ ਜ਼ਿਆਦਾ ਪਬਲਿਕ ਆਊਗੀ ਤੇ ਓਨੀ ਹੀ ਜ਼ਿਆਦਾ ਕਮਾਈ ਹੋਊਗੀ ਤੇ ਉਹ ਅਸੀਂ ਕਮਾਈ ਜਿਹੜੀ ਹੈ 3 ਦਿਨ ਦੀ ਜਿਹੜੀ ਹੜਪਿਹੜਤ ਹੈ ਪੰਜਾਬ ਚ ਜਿਹੜਾ ਤੁਹਾਨੂੰ ਪਤਾ ਹੜਾ ਦੀ ਮਾਰ ਪਈ ਹੋਈ ਆ ਉਹ ਹੜ੍ਹ ਪੀੜਤਾਂ ਨੂੰ ਅਸੀਂ ਦੇਵਾਂਗੇ ਪਹਿਲੇ ਦਿਨ ਦਿਨ ਦੀ ਕਮਾਈ ਡੋਨੇਟ ਕਰਾਂਗੇ ਠੀਕ ਆ ਸਰ ਧੰਨਵਾਦ ਇੱਕ ਵਾਰ ਜੀ ਥੋੜਾ ਜਿਆਦਾ ਇੱਕ ਮਿੰਟ ਇੱਕ ਮਿੰਟ ਕੋਈ ਸ਼ੇਰਵਾ ਦੇ ਬੱਚਿਆਂ ਨੂੰ ਜਰਾ ਹਾਂਜੀ ਕੀ ਕਰਨ ਚੋਣ ਜੀ ਦੇਖੋ ਜੀ ਜੰਤੀਮ ਕੰਮ ਕਰਨ ਦਾ ਸ਼ੌਂਕ ਹੈ ਜਜ਼ਬਾ ਹੈ ਠੀਕ ਹੈ ਜੀ ਮੇਰੀ ਤਾਂ दिली ਇੱਛਾ ਵੀ ਜਿਸ ਤਰੀਕੇ ਰਣਜੀਤ ਕੇ ਕਰ ਰਹੇ ਹੈ ਕੁਦਰਤ ਇਹਨਾਂ ਨੂੰ ਤਰਕੀ ਆਫਤਾਂ ਰੱਖੇ ਔਰ ਜਿਹੜਾ ਸਾਡੇ ਪੰਜਾਬ ਦਾ ਮਾਹੌਲ ਹੈ ਬੜਾ ਸੁਭਾਵਾਂ ਬੋਲ ਰਹੇ ਠੀਕ ਹੈ ਜੀ ਹੋਰ ਮਹਾਰਾਜ ਜੀ ਨੇ ਤੇ ਅਸ਼ੀਰਵਾਦ ਰੱਖਣ ਕਿਸੇ ਤਰੀਕੇ ਤਰੱਕੀ ਕਰੀ ਜਾਣ ਹਾਂ ਜੀ ਹੋਰ ਜਿਹੜਾ ਸਾਡਾ ਸ਼ਹਿਰ ਹੈ ਇਹ ਵੀ ਤਰੱਕੀ ਕਰੇ ਧੰਨਵਾਦ ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੂੰਗਾ ਹਾਂ ਜੀ ਜਿਹੜਾ ਤੁਹਾਨੂੰ ਪਤਾ ਵੀ ਪੰਜਾਬ ਪਿਛਲੇ ਦਿਨੀ ਬਹੁਤ ਹੜ੍ਹਾਂ ਦੀ ਮਾਰ ਝੱਲ ਕੇ ਹਟਿਆ ਤੇ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਕਿ ਦੇਖੋ ਅਸੀਂ ਬਹੁਤ ਦੁੱਖ ਝੋ ਨਿਕਲੇ ਆ ਪੰਜਾਬ ਨੂੰ ਫੇਰ ਉੱਠ ਖੜੇ ਹੋਣ ਦਾ ਮੌਕਾ ਕੁਦਰਤ ਨੇ ਦਿੱਤਾ ਇਸੀ ਚਾਹਨੇ ਕਿਉਂਕਿ ਫੈਸਟੀਵਲ ਡੇਜ਼ ਆ ਰਹੇ ਆ ਆਉਣ ਵਾਲਾ ਜਿਹੜਾ ਸਮਾਂ ਵਾ ਤਿਹਾਰਾਂ ਦਾ ਸਮਾਂ ਤੇ ਜਿਹੜੀ ਪਹਿਲੇ 3 ਦਿਨ ਦੀ ਕਮਾਈ ਆ ਇਸ ਮੇਲੇ ਦੀ ਜਿੰਨਾ ਵੱਧ ਤੋਂ ਵੱਧ ਲੋਕ ਆਣ ਕਿਉਂਕਿ ਮੈਂ ਤਾਂ ਅਪੀਲ ਕਰੂੰਗਾ ਵੱਧ ਤੋਂ ਵੱਧ ਪਬਲਿਕ ਜਿਹੜੀ ਇੱਥੇ ਆਵੇ ਕਿਉਂਕਿ ਪਹਿਲੇ 3 ਦਿਨ ਦੀ ਕਮਾਈ ਅਸੀਂ ਫਿਰ ਹੜਪੀਟਾ ਨੂੰ ਡੋਨੇਟ ਕਰਾਂਗੇ ਠੀਕ ਹੈ ਜੀ ਧੰਨਵਾਦ ਸ਼ੋਰ